ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਜਥੇਬੰਦੀਆਂ ਵਾਲੇ ਦਲਾਲਾਂ ਦੀ ਅੱਜ ਗੱਲ ਤੁਹਾਡੇ ਨਾਲ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਜਿਹੜਾ ਵੀ ਇਹਨਾਂ ਨੇ ਪੰधेर ਵਰਗਿਆਂ ਨੇ ਤੇ ਜਾ ਜਗਜੀਤ ਡੱਲੇਵਾਲ ਵਰਗਿਆਂ ਨੇ ਧਰਨਾ ਲਾਇਆ ਹੋਇਆ ਸੰਭੂ ਬਾਜ਼ਾਰ ਤੇ ਤੇ ਉਹਦਾ ਨੁਕਸਾਨ ਕਿਨੂੰ ਹੋ ਰਿਹਾ ਹੈ ਪੰਜਾਬ ਦੇ ਉਹ ਲੋਕ ਜਿਹੜੇ ਛੋਟੇ ਵਪਾਰੀ ਨੇ ਜਿਹੜਾ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਜਾਂ ਪੂਰੇ ਪੰਜਾਬ ਵਿੱਚ ਮਾਲ ਪਹੁੰਚਦਾ ਹੈ ਉਹਦੇ ਵਿੱਚ ਕੱਪੜਾ ਵੀ ਹੈ ਖਾਣ ਪੀਣ ਦੀਆਂ ਵਸਤਾਂ ਨੇ ਤੇ ਹੋਰ ਬੜਾ ਕੁਝ ਆ ਉਹਦੇ ਵਿੱਚ ਤੇ ਜਦੋਂ ਧਰਨੇ ਦੇ ਵਿੱਚ ਇਹ ਸਭ ਕੁਝ ਕੈਲੀਅਰ ਰੁਕ ਜਾਂਦਾ ਹੈ ਉੱਥੇ ਜਿਵੇਂ ਟਰੱਕ ਆਉਂਦੇ ਉਹ ਡੇਡਾ ਕਰਾਇਆ ਲੈਂਦੇ ਆ ਫੇਰ ਜਿਹੜਾ ਅੰਮ੍ਰਿਤਸਰ ਸ਼ਹਿਰ ਹੈਗਾ ਤੁਹਾਨੂੰ ਪਤਾ ਹੈ ਉਹ ਟੂਰਿਸਟ ਵਾਸਤੇ ਹੈ ਕਿੱਡੇ ਕਿੱਡੇ ਫੋਟੋ ਲੋਣੇ ਨੇ ਦੁਕਾਨਦਾਰ ਕਿੰਨੇ ਪਰੇਸ਼ਾਨ ਨੇ ਆਮ ਲੋਕਾਂ ਦੀ ਆਵਾਜ਼ਾਈ ਕਰਕੇ ਕਿੰਨੀ ਖੱਜਲ ਖਵਾਰੀ ਹੁੰਦੀ ਹੈ ਕਿੰਨੀ ਉਹਨਾਂ ਨੂੰ ਕਹਿ ਲਈਏ ਇਹ ਸਿਰ ਤੇ ਹੰਡਾਉਣੀ ਪੈਂਦੀ ਹੈ ਇਹਨਾਂ ਦੀ ਖੱਜਲ ਖਵਾਰੀ ਕਰਕੇ ਹੁਣ ਮੈਂ ਜਿਹੜੀ ਇੱਥੇ ਬੇਨਤੀ ਕਰਨੀ ਆ ਥੋੜਾ ਜਿਹਾ ਧਿਆਨ ਨਾਲ ਸੁਣੋ ਦਿੱਲੀ ਤੋਂ ਜੋ ਕੁਝ ਆਉਂਦਾ ਮਟੀਰੀਅਲ ਉਹਨੂੰ ਆਉਣ ਵਾਸਤੇ ਕਿੰਨਾ ਟਾਈਮ ਲੱਗਦਾ ਤੇ ਆਉਂਦਾ ਕਿੱਥੇ ਆਉਂਦਾ ਹਮਸਰ ਸਹਿਰ ਆਉਂਦਾ ਪਟਿਆਲੇ ਆਉਂਦੇ ਸਰੂਰ ਬੰਨ ਜਾਨਕਿ ਪੂਰੇ ਪੰਜਾਬ ਵਿੱਚ ਇਹ ਕਹ ਲੋ ਆਉਂਦਾ ਲੁਧਿਆਣਾ ਬਹੁਤ ਵੱਡਾ ਸ਼ਹਿਰ ਹੈ ਤੇ ਉਹਦਾ ਨੁਕਸਾਨ ਕਿਹਨੂੰ ਹੋ ਰਿਹਾ ਹੈ ਤੇ ਉਹਦਾ ਡੇਟਾ ਕਰਾਇਆ ਜਾਨਕਿ ਡੇਡੀ ਕੀਮਤ ਕਿਨੂੰ ਦੇਣੀ ਪੈਂਦੀ ਹੈ ਪੰਜਾਬ ਦੇ ਲੋਕਾਂ ਨੂੰ ਨੇੜੇ ਰੋਡ ਜਾਮ ਕੀਤੇ ਨੇ ਉੱਥੇ ਪਰੇਸ਼ਾਨ ਕੌਣ ਨੇ ਪੰਜਾਬ ਦੇ ਲੋਕ ਨੇ ਤੇ ਘਾਟਾ ਕਿਨੂੰ ਪੈ ਰਿਹਾ ਪੰਜਾਬ ਦੇ ਲੋਕਾਂ ਨੂੰ ਪੈ ਰਿਹਾ ਹੁਣ ਇਹ ਜਿਹੜੇ ਕਿਸਾਨ ਜੱਥਿਆਂ ਬੰਦ ਜੱਥਿਆਂ ਵਾਲੇ ਦਲਾਲ ਨੇ ਅੱਜ ਇਹ ਦਲਾਲ ਨੇ ਇਹ ਸਾਬਤ ਹੋ ਗਿਆ ਹਾਰਮ ਕਰ ਲਿਓ ਮੈਂ ਪਾਰਟੀ ਵਾਈ ਤੋਂ ਉੱਪਰ ਉੱਟ ਕੇ ਗੱਲ ਕਰਨੀ ਹੈ ਸਰਹਾਣੇ ਬਸ ਸਰਕਾਰ ਕੀ ਦੀ ਬਣ ਗਈ ਅੱਜ ਬਣ ਗਈ ਨਾ ਸਰਕਾਰ ਬੀਜੇਪੀ ਦੀ ਬਣ ਗਈ ਅਰੋੜਾ ਕੀ ਪਹਿਰੇ ਸੀ ਕਾਂਗਰਸੀ ਸਰਕਾਰ ਬਣ ਹੁਣੇ ਕਿਸਾਨ ਜੱਥੇਬੰਦੀਆਂ ਵਾਲੇ ਦੱਸਣ ਵੀ ਤੁਸੀਂ ਕਿਹਦੇ ਹੱਕ ਵਿੱਚ ਭੁਗਤਿਓ ਇਹ ਖੁਲਾਸਾ ਤਾਂ ਕਰਨੀ ਪੈਣਾ ਨਾ ਜੇ ਤੁਸੀਂ ਬੀਜੇਪੀ ਦਾ ਬਰੋਲ ਕਰਦੀ ਸੀ ਫਿਰ ਕਾਂਗਰਸ ਦੀ ਸਰਕਾਰ ਕਿਉਂ ਨਾ ਬਣੀ ਜੇ ਤੁਸੀਂ ਅੰਦਰ ਖਾਤੇ ਭੁਗਤਿਓ ਫਿਰ ਤੁਸੀਂ ਦਲਾਲ ਹੋ ਇਹਦਾ ਮਤਲਬ ਤੁਹਾਡੇ ਧਰਨਾ ਲਾਉਣ ਕਰਕੇ ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ ਬਣ ਗਈ ਇਹ ਤਾਂ ਚਾਹੀਏ ਤਾਂ ਕੋਈ ਮੁਨਕਰ ਨਹੀਂ ਹੋ ਸਕਦਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਰਹੀਆਂ ਇਹਨਾਂ ਦਲਾਲਾਂ ਤੋਂ ਇਸ ਮਾਫੀਆ ਤੋਂ ਖਿਹੜਾ ਛਡਾ ਲਓ ਜਿੰਨਾ ਵੀ ਨੁਕਸਾਨ ਹੋ ਰਿਹਾ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਉਹ ਦਿੱਲੀ ਦਾ ਨਹੀਂ ਹੋ ਰਿਹਾ ਨਾ ਬੀਜੇਪੀ ਦਾ ਹੋ ਰਿਹਾ ਉਹ ਨੁਕਸਾਨ ਸਾਡੇ ਪੰਜਾਬ ਦੇ ਲੋਕਾਂ ਦਾ ਹੋ ਰਿਹਾ ਹੋ ਕਿਹਨਾਂ ਦਾ ਰਿਹਾ ਜਿਹੜਾ ਛੋਟਾ ਦੁਕਾਨਦਾਰ ਹੈ ਛੋਟਾ ਵਪਾਰੀ ਹੈ ਹੁਣ ਜਿਹੜੇ ਟਰੱਕ ਆਉਂਦੇ ਨੇ ਉਹ ਕਿਹਦੇ ਨੇ ਉਹ ਕੋਈ ਬਹੁਤੇ ਅਮੀਰ ਨਹੀਂ ਹੈਗੇ ਜੇ ਕਿਸੇ ਨੇ ਦੋ ਟਰੱਕ ਪਾਏ ਹੋਏ ਆ ਉਹ ਵੀ ਬਹੁਤਾ ਅਮੀਰ ਨਹੀਂ ਆਏਗਾ ਉਹਦੇ ਖਰਚੇ ਦੇਖੋ ਤੇ ਉਹ ਡੁੱਡਾ ਕਿਰਾਇਆ ਕਿਉਂ ਲੈ ਰਿਆ ਕਿਉਂਕਿ ਰਸਤੇ ਵਿੱਚ ਟਰੱਕ ਸਟਕ ਹੋ ਜਾਂਦਾ ਰੁਕਣਾ ਪੈਂਦਾ ਤਿੰਨ ਤਿੰਨ ਚਾਰ ਅਰਜੋਦਾਂ ਲੱਗ ਜਾਂਦੇ ਤੇ ਉਹ ਕਿਨੂੰ ਪੈ ਰਿਹਾ ਸਾਰਾ ਕੁਝ ਉਹ ਪੰਜਾਬ ਦੇ ਸਰ ਤੇ ਬੋਝ ਆ ਨਾ ਪਰ ਇਹ ਬੀਜੇਪੀ ਦੇ ਦਲਾਲ ਕਹਿਣ ਵਿੱਚ ਮੈਨੂੰ ਕੋਈ ਸ਼ੰਕਾ ਨਹੀਂ ਹਾਲਾਂਕਿ ਬੀਜੇਪੀ ਵਾਰੇ ਸਿੱਧਾ ਕਹਿ ਰਿਹਾ ਕਿ ਸਾਡਾ ਇਹਨਾਂ ਦੇ ਨਾਲ ਕੋਈ ਮਤਲਬ ਨਹੀਂ ਕੋਈ ਲਾਗਾ ਦੇਗਾ ਨਹੀਂ ਦੂਜੀ ਗੱਲ ਬੀਜੇਪੀ ਨੇ ਪੰਜਾਬ ਤੋਂ ਲੈਣਾ ਕੀ ਹੈ ਨੁਕਸਾਨ ਕੀਦਾ ਹੁੰਦਾ ਸਾਡਾ ਹੁੰਦਾ ਸਿੱਧੇ ਤੌਰ ਤੇ ਜੇ ਮੈਂ ਕਹਿਣਾ ਚਾਹਾਂ ਤਾਂ ਇਹ ਹੈ ਕਿ ਇਹਨਾਂ ਕਰਕੇ ਜਾਨੀ ਕਿ ਕਿਸਾਨ ਜਥੇਬੰਦੀਆਂ ਦੇ ਦਲਾਲਾਂ ਕਰਕੇ ਬੀਜੇਪੀ ਦੀ ਸਰਕਾਰ ਬਣ ਗਈ। ਮੈਂ ਤਾਂ ਇਹ ਕਹਾਂਗਾ ਇਹਨਾਂ ਨੇ ਬਣਾਈ ਹੈ। ਅੰਦਰਖਾਤੇ ਬੀਜੇਪੀ ਦੇ ਹੱਕ ਹੱਕ ਵਿੱਚ ਭੁਗਤੇ ਨੇ। ਤੇ ਉਹਨੂੰ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ। ਵੀ ਹੋਇਆ ਕੀ ਹੈ। ਬਣੀ ਹੈ ਨਾ ਸਰਕਾਰ ਅੱਜ। ਇਹਦੇ ਵਿੱਚ ਕੋਈ ਝੂਠ ਤਾਂ ਹੈ ਨਹੀਂ ਨਾ। ਇਹਨਾਂ ਨੇ ਧਰਨਾ ਕਿਉਂ ਲਾਇਆ ਸੀ? ਲੋਕਾਂ ਨੂੰ ਤਾਂ ਇਹ ਕਿਹਾ ਸੀ ਨਾ ਕਿ ਬੀਰੇ ਪਿਤਾ ਸੀ ਵਿਰੋਧ ਕਰਨ ਚੱਲੇ। ਅਸੀਂ ਬੀਜੇਪੀ ਦੇ ਵਿਰੋਧ ਵਿੱਚ ਜੇ ਬੀਜਪੀ ਦਾ ਤੁਸੀਂ ਵਿਰੋਧ ਕੀਤਾ ਫਿਰ ਤੁਸੀਂ ਭੁਗਤੇ ਕਿਹਦੇ ਹੱਕ ਵਿੱਚੋਂ ਫਿਰ ਤੁਹਾਡੇ ਵਿਰੋਧ ਦਾ ਫਾਇਦਾ ਕਿਹਨੂੰ ਹੋਇਆ ਕਾਂਗਰਸ ਨੂੰ ਫਾਇਦਾ ਹੋਇਆ ਜਾਂ ਬੀਜਪੀ ਨੂੰ ਫਾਇਦਾ ਹੋਇਆ ਪੰਜਾਬ ਦੇ ਲੋਕੋ ਇਹ ਸ਼ਰਿਆਂ ਪਤਾ ਲੱਗ ਗਿਆ ਕਿ ਇਹ ਦਲਾਲ ਨੇ ਮੋٹے ਪੈਸੇ ਬੈਗਾਂ ਦੇ ਬੈਗ ਇਹਨਾਂ ਨੇ ਲਏ ਨੇ ਤੇ ਬੀਜਪੀ ਨੇ ਸਰਕਾਰ ਬਣਾ ਦਿੱਤੀ ਹੁਣ ਛੇਤਰ ਫੇਰ ਨਹੀਂ ਲੋੜ ਇਹਨੂੰ ਚੰਗੀ ਤਰ੍ਹਾਂ ਇਹ ਪੰਜਾਬ ਦਾ ਫਾਇਦਾ ਨਹੀਂ ਕਰ ਰਹੇ ਪੰਜਾਬ ਦਾ ਨੁਕਸਾਨ ਕਰ ਰਹੇ ਨੇ ਪੰਜਾਬ ਦਾ ਬੇੜਾ ਘਰ ਕਰ ਰਹੇ ਨੇ ਜਿੰਨਾ ਵੀ ਨੁਕਸਾਨ ਹੋ ਰਿਹਾ ਇਹਨਾਂ ਧਰਨਾਂ ਕਰਕੇ ਉਹ ਨੁਕਸਾਨ ਬੀਜਪੀ ਦਾ ਨਹੀਂ ਹੋ ਰਿਹਾ ਉਹ ਨੁਕਸਾਨ ਪੰਜਾਬ ਦਾ ਹੋ ਰਿਹਾ ਇਹ ਚੇਤੇ ਰੱਖੋ ਮੇਰੀ ਗੱਲ ਅੱਜ ਇਹ ਗੱਲ ਮੈਂ ਤੁਹਾਨੂੰ ਸ਼ਰਿਆਮ ਕਹਿ ਦਿੱ ਇਹਦੇ ਵਿੱਚ ਕੋਈ ਦੋਰਾਮਾ ਨਹੀਂ ਜੇ ਬੀਜਪੀ ਦੀ ਹਰਿਆਣਾ ਦੀ ਸਰਕਾਰ ਬਣੀ ਹੈ ਤਾਂ ਕਿਸਾਨ ਜਥੇਬੰਦੀਆਂ ਦੇ ਦਲਾਲਾਂ ਕਰਕੇ ਬਣੀ ਹੈ ਸਰਬਣ ਭੰਦੇ ਹੋ ਗਿਆ ਅਜਿਹੀ ਡੱਲੇ ਵਾਲੋ ਜਿੰਨੇ ਵੀ ਹੈਗੇ ਨੇ ਜਿਨ੍ਹਾਂ ਨੇ ਪੰਜਾਬੇ ਧਰਨਾ ਲਾਇਆ ਹੋਇਆ ਹੈ ਜੇ ਸ਼ੰਭੂ ਬੜਨ ਨੇ ਤੁਮ ਲਗਾਇਆ ਹੋਇਆ ਉਹਨਾਂ ਦੀ ਦੇਣ ਹੈ ਭਾਜਪਾ ਦੀ ਸਰਕਾਰ ਬਣਨਾ ਹਰਿਆਣਾ ਦੇ ਵਿੱਚ ਇਹ ਸਚਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ